ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਜਾਣੂ ਕਰਾਵਾਂਗੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਤੋਂ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਸ਼੍ਰੀ ਦਰਬਾਰ ਸਾਹਿਬ ਦੇ ਜਨਰਲ ਮੈਨੇਜਰ ਦੇ ਵੱਲੋਂ ਇੱਕ ਮੀਟਿੰਗ ਰੱਖੀ ਗਈ। ਇਸ ਮੀਟਿੰਗ ਦੇ ਵਿੱਚ ਉਹਨਾਂ ਦੇ ਵੱਲੋਂ ਸਰਾਵਾਂ ਦੇ ਪ੍ਰਬੰਧਕਾਂ ਦੇ ਨਾਲ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਪੁਖਤਾ ਦੇ ਪ੍ਰਬੰਧਾਂ ਸੰਬੰਧੀ ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਖੁਦ ਇਸ ਗੱਲ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਅਤੇ ਇਹਨਾਂ ਸੰਗਤਾਂ ਜਿਹੜੀਆਂ ਦੂਰ ਦੁਰਾਡੇ ਵਾਲੀਆਂ ਨੇ, ਇਹਨਾਂ ਦੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਵੱਖ-ਵੱਖ ਜਗ੍ਹਾ 'ਤੇ ਅੱਠ ਸਰਾਵਾਂ ਦਾ ਪ੍ਰਬੰਧ ਕੀਤਾ ਗਿਆ। ਜੋ ਅੱਠ ਸਰਾਵਾਂ ਦੇ ਇੰਚਾਰਜ ਨੇ, ਨਿਗਰਾਨ ਨੇ, ਮੈਨੇਜਰ ਸਾਹਿਬ ਨੇ ਸਾਡੇ ਸਰਾਵਾਂ ਦੇ, ਉਹਨਾਂ ਨਾਲ ਅੱਜ ਵਿਸ਼ੇਸ਼ ਤੌਰ 'ਤੇ ਇਕੱਤਰਤਾ ਕੀਤੀ ਗਈ ਆ। ਇਸ ਇਕੱਤਰਤਾ ਵਿੱਚ ਇਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਇਹਨਾਂ ਨੂੰ ਵੀ ਜੋ ਮੁਸ਼ਕਲਾਂ ਆਈਆਂ ਨੇ ਉਹਨਾਂ ਦੀਆਂ ਵੀ ਸੁਣੀਆਂ ਗਈਆਂ ਨੇ ਅਤੇ ਇਹਨਾਂ ਨੂੰ ਵੀ ਦੱਸਿਆ ਗਿਆ ਵੀ ਸੰਗਤਾਂ ਜਿਹੜੀਆਂ ਰੋਜ਼ਾਨਾ ਇੱਥੇ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ, ਉਹਨਾਂ ਸੰਗਤਾਂ ਨਾਲ ਅਸੀਂ ਕਿਸ ਤਰ੍ਹਾਂ ਡੀਲਿੰਗ ਕਰਨੀ ਆ, ਕਿਸ ਤਰ੍ਹਾਂ ਉਹਨਾਂ ਨਾਲ ਵਿਚਰਨਾ ਆ। ਇਹ ਸਾਰੀ ਅੱਜ ਇਕੱਤਰਤਾ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ। ਇਹਨਾਂ ਨੂੰ ਖਾਸ ਤੌਰ 'ਤੇ ਜੋ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਆਦੇਸ਼ ਮੁਤਾਬਕ ਇਹਨਾਂ ਵਿਸ਼ੇਸ਼ ਤੌਰ 'ਤੇ ਕਿਹਾ ਗਿਆ ਵੀ ਜਿਹੜੇ ਸਾਡੇ ਬਜ਼ੁਰਗ ਨੇ, ਸਾਡੀਆਂ ਭੈਣਾਂ, ਬੀਬੀਆਂ, ਜੋ ਬਜ਼ੁਰਗ ਪਿਤਾ ਨੇ, ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ। ਨਾਲ ਹੀ ਜਿਹੜੇ ਬੱਚਿਆਂ ਵਾਲੀਆਂ ਬੀਬੀਆਂ ਨੇ ਉਹਨਾਂ ਦਾ ਵੀ ਖਾਸ ਪ੍ਰਬੰਧ ਕੀਤਾ ਜਾਵੇ ਅਤੇ ਨਾਲ ਹੀ ਜਿਹੜੇ ਮਰੀਜ਼ ਨੇ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜੀਆਂ ਇਹਨਾਂ ਨੂੰ ਕਮਰਾ ਦਿੱਤਾ ਜਾਵੇ। ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਬਜ਼ੁਰਗ ਨੇ, ਬੱਚਿਆਂ ਵਾਲੀਆਂ ਬੀਬੀਆਂ ਨੇ ਜਾਂ ਮਰੀਜ਼ ਨੇ, ਉਹ ਤੁਰਨ ਤੁਰ ਕੇ ਜਾਣ ਦੀ ਬਜਾਏ ਜਿਹੜੀਆਂ ਸਾਹਮਣੇ ਗੁਰੂ ਅਰਜਨ ਦੇਵ ਨਿਵਾਸ ਦੇ ਸਾਹਮਣੇ ਬੈਟਰੀਆਂ ਵਾਲੀਆਂ ਗੱਡੀਆਂ ਖੜ੍ਹੀਆਂ ਨੇ, ਇਹਨਾਂ ਨੂੰ ਵਰਤ ਕੇ ਇਹਨਾਂ ਦਾ ਤੁਸੀਂ ਲਾਹਾ ਲੈ ਸਕਦੇ ਹੋ। ਇਹ ਜਿਹੜੇ ਬਜ਼ੁਰਗ ਨੇ, ਬੱਚਿਆਂ ਵਾਲੀਆਂ ਬੀਬੀਆਂ ਜਾਂ ਮਰੀਜ਼ ਨੇ, ਇਹਨਾਂ ਵਾਸਤੇ ਸਪੈਸ਼ਲ ਤੌਰ 'ਤੇ ਮਾਨਯੋਗ ਪ੍ਰਧਾਨ ਸਾਹਿਬ ਦੇ ਆਦੇਸ਼ਾਂ 'ਤੇ ਇਹ ਜਿਹੜੀਆਂ ਬੈਟਰੀਆਂ ਵਾਲੀਆਂ ਗੱਡੀਆਂ ਚਲਾਈਆਂ ਗਈਆਂ ਨੇ। ਸੋ ਸੰਗਤਾਂ ਨੂੰ ਵੀ ਅਪੀਲ ਆ, ਬੇਨਤੀ ਆ ਵੀ ਸਾਡੇ ਮੁਲਾਜ਼ਮਾਂ ਨਾਲ ਵੱਧ ਤੋਂ ਵੱਧ ਸਹਿਯੋਗ ਦੇਵੋ। ਜਿਸ ਦਿਨ ਕੋਈ ਸਮਾਗਮ, ਗੁਰਮਤਿ ਸਮਾਗਮ ਜਾਂ ਕੋਈ ਦਿਨ ਦਿਹਾੜਾ ਹੁੰਦਾ, ਉਸ ਦਿਨ ਸੰਗਤਾਂ ਦੀ ਜਿਹੜੀ ਆਉਣ ਦੀ ਗਿਣਤੀ ਆ ਉਹ ਵੱਧ ਜਾਂਦੀ ਆ, ਉਹਦੇ ਵਿੱਚ ਤੁਹਾਡੇ ਵਿਸ਼ੇਸ਼ ਸਹਿਯੋਗ ਦੀ ਲੋੜ ਆ। ਇਹਨਾਂ ਨੂੰ ਵੀ, ਮੁਲਾਜ਼ਮਾਂ ਨੂੰ ਵੀ ਵੱਧ ਤੋਂ ਵੱਧ ਕਿਹਾ ਗਿਆ ਵੀ ਕਿਸ ਤਰ੍ਹਾਂ ਅਸੀਂ ਸਾਫ਼ ਸਫਾਈ ਕਰਨੀ ਆ, ਕੇਂਦਰ ਕਿਸ ਤਰ੍ਹਾਂ ਸੰਗਤਾਂ ਨਾਲ ਡੀਲਿੰਗ ਕਰਨੀ ਆ। ਸੋ ਹਰੇਕ ਚੀਜ਼ ਦਾ ਧਿਆਨ ਰੱਖਣਾ ਤਾਂ ਕਿ ਕੋਈ ਜਿਹੜੀ ਸੰਗਤ ਆਉਂਦੀ ਆ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ। ਫਿਰ ਵੀ ਬਹੁਤ ਵਾਰ ਕੋਈ ਸੰਗਤ ਨੂੰ ਜਾਂ ਇੱਦਾਂ ਦੀ ਕੋਈ ਮੁਸ਼ਕਲ ਆ ਜਾਂਦੀ ਆ, ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ। ਫਿਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਵੀ ਤੁਹਾਡੇ ਸਹਿਯੋਗ ਦੀ ਲੋੜ ਆ, ਤੁਹਾਡੇ ਸਹਿਯੋਗ ਨਾਲ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਆ ਜਿਹੜਾ ਵਧੀਆ ਚੱਲ ਸਕਦਾ। ਸਰਦਾਰ ਗੁਰਪ੍ਰੀਤ ਸਿੰਘ ਐਡੀਸ਼ਨਲ ਮੈਨੇਜਰ ਜੋ ਸਰਾਵਾਂ ਦੇ ਨੇ, ਉਹ ਉਹ ਉਹਨਾਂ ਦਾ ਮੈਂ ਤੁਹਾਨੂੰ ਨੰਬਰ ਦੱਸਦਾ। ਕਈ ਵਾਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਆ, ਉਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਗੁਰਪ੍ਰੀਤ ਸਿੰਘ ਜਿਹੜੇ ਮੈਨੇਜਰ ਸਰਾਵਾਂ ਦਾ ਪ੍ਰਬੰਧ ਦੇਖ ਰਹੇ, ਉਹਨਾਂ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਉਣੰਜਾ ਉਣੰਜਾ ਛੇ ਉਣਾਨਵੇਂ, ਅਠਾਨਵੇਂ ਇੱਕ ਸੌ ਉਣੰਜਾ ਉਣੰਜਾ ਛੇ ਉਣਾਨਵੇਂ, ਇਹ ਨੰਬਰ ਜਿਹੜੇ ਸਰਾਵਾਂ ਵਾਲੇ ਮੈਨੇਜਰ ਦਾ। ਤੁਸੀਂ ਬਾਹਰੋਂ ਜਾਂ ਤੁਸੀਂ ਨਹੀਂ ਆਉਣਾ, ਉਸ ਇਸ ਨੰਬਰ 'ਤੇ ਤੁਸੀਂ ਫੋਨ ਕਰਕੇ ਉਹਨਾਂ ਨੂੰ ਆਪਣੇ ਤੁਸੀਂ ਆਉਣ ਦਾ ਟਾਈਮ ਅਤੇ ਮੈਂਬਰਾਂ ਦੀ ਗਿਣਤੀ ਦੱਸ ਕੇ ਆਪਣਾ ਕਮਰਾ ਬੁੱਕ ਕਰਾ ਸਕਦੇ ਹੋ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਹੋਰ ਗੱਲ ਤੇ ਇਤਰਾਜ਼ ਜਤਾਇਆ ਗਿਆ। ਉਹਨਾਂ ਦੇ ਵੱਲੋਂ ਏਆਈ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ। ਏਆਈ ਦੇ ਵੱਲੋਂ ਹੁਣ ਸਿੱਖੀ ਨੂੰ ਲੈ ਕੇ ਜਾਂ ਫਿਰ ਗੁਰਬਾਣੀ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਫਾਲਸ ਇਨਫੋਰਮੇਸ਼ਨ ਯਾਨੀ ਕਿ ਗਲਤ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਇਸ ਗੱਲ ਨੂੰ ਲੈ ਕੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਇੱਕ ਨੋਟਿਸ ਵੀ ਜਾਰੀ ਕੀਤਾ ਗਿਆ, ਜਿਸ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਜਿੰਨੇ ਵੀ ਏਆਈ ਐਪ ਨੇ ਜਿਨ੍ਹਾਂ ਤੇ ਗੁਰਬਾਣੀ ਨੂੰ ਲੈ ਕੇ ਗਲਤ ਇਨਫੋਰਮੇਸ਼ਨ ਸਾਂਝੀ ਕੀਤੀ ਜਾ ਰਹੀ ਹੈ, ਉਸ ਗੱਲ ਨੂੰ ਲੈ ਕੇ ਹੁਣ ਉਹਨਾਂ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ। ਸ਼੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਹੁਣ ਸ਼੍ਰੀ ਦਰਬਾਰ ਸਾਹਿਬ ਵਿਖੇ ਇੱਕ ਸੇਵਾ ਸ਼ੁਰੂ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸੰਗਤਾਂ ਨੂੰ ਆਪਣੀ ਆਇਡੈਂਟੀਟੀ ਕਾਰਡ ਦਿਖਾਣਾ ਹੋਵੇਗਾ। ਉਹ ਆਇਡੈਂਟੀਟੀ ਕਾਰਡ ਕਿਸੇ ਵੀ ਚੀਜ਼ ਦਾ ਹੋ ਸਕਦਾ ਹੈ, ਜਾਂ ਫਿਰ ਆਧਾਰ ਕਾਰਡ ਜਾਂ ਫਿਰ ਪੈਨ ਕਾਰਡ ਜਾਂ ਫਿਰ ਕੋਈ ਵੀ ਆਇਡੈਂਟੀਟੀ ਕਾਰਡ ਜਿਸ ਦੇ ਨਾਲ ਉਸ ਸੰਗਤ ਦੀ ਅਸਲੀ ਪਹਿਚਾਣ ਦਾ ਪਤਾ ਲੱਗ ਸਕੇ। ਉਸ ਦੇ ਨਾਲ ਹੁਣ ਉਹ ਸੇਵਾ ਨੂੰ ਇਸਤੇਮਾਲ ਕਰ ਸਕਦੇ ਨੇ। ਇਹ ਸੇਵਾ ਹੁਣ ਸ਼੍ਰੀ ਦਰਬਾਰ ਸਾਹਿਬ ਵਿਖੇ ਖਾਸ ਤੌਰ ਤੇ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਵਿੱਚ ਹੁਣ ਸੰਗਤਾਂ ਦੀ ਸਹੂਲਤਾਂ ਨੂੰ ਧਿਆਨ ਰੱਖਦੇ ਹੋਏ ਵੀਲ ਚੇਅਰ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਇਲੈਕਟ੍ਰਿਕ ਚੇਅਰ ਦੀ ਸ਼ੁਰੂਆਤ ਵੀ ਕੀਤੀ ਗਈ ਹੈ, ਤਾਂ ਕਿ ਜਿਹੜੀ ਸੰਗਤਾਂ ਨੂੰ ਆਉਣ ਜਾਣ ਦੇ ਵਿੱਚ ਪਰੇਸ਼ਾਨੀ ਹੋ ਰਹੀ ਹੈ ਉਸ ਉਹਨਾਂ ਨੂੰ ਹੁਣ ਹੋਰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਦਰ 'ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਸੰਗਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਇੱਥੇ ਜਿਵੇਂ ਗੋਡਿਆਂ ਤੋਂ ਜਾਂ ਕੋਈ ਹੋਰ ਅੰਗਾਂ ਤੋਂ ਜਿਹੜੀ ਅਪਾਹਜ ਸੰਗਤ ਆਉਂਦੀ ਆ, ਉਹਦੇ ਵਾਸਤੇ ਸਪੈਸ਼ਲੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਦੋ ਜਗ੍ਹਾ 'ਤੇ ਮੇਨ ਵੀਲ ਚੇਅਰਾਂ ਦਾ ਪ੍ਰਬੰਧ ਕੀਤਾ ਗਿਆ। ਇੱਕ ਘੰਟਾ ਘਰ ਸਾਈਡ 'ਤੇ ਵੀਲ ਚੇਅਰਾਂ ਸੰਗਤਾਂ ਨੂੰ ਮਿਲਦੀਆਂ ਨੇ। ਦੂਸਰਾ ਜਿਹੜੀ ਗੁਰੂ ਅਰਜਨ ਦੇਵ ਨਿਵਾਸ ਆ, ਉੱਥੇ ਸਾਡੇ ਫੌਜੀ ਸੇਵਾਦਲ ਵਾਲੇ ਖੜ੍ਹੇ ਨੇ, ਉਹਨਾਂ ਕੋਲੋਂ ਇਹ ਵੀਲ ਚੇਅਰਾਂ ਮਿਲਦੀਆਂ ਨੇ। ਇਹ ਵੀਲ ਚੇਅਰਾਂ ਕੋਈ ਵੀ ਸੰਗਤ ਆ ਕੇ ਆਪਣਾ ਕੋਈ I D proof ਦਿਖਾ ਕੇ ਆਪਣੇ ਉੱਥੋਂ ਵੀਲ ਚੇਅਰ ਲੈ ਕੇ ਜਾ ਸਕਦੇ ਨੇ। ਉਹ ਦਰਸ਼ਨ ਮੇਲਾ ਕਰਨ ਉਪਰੰਤ ਬਕਾਇਦਾ ਉਹਦੀ ਜਿਹੜੀ ਵੀਲ ਚੇਅਰ ਲਿਜਾਣ ਦੀ ਜਿਹੜੀ I D ਆ, ਉੱਥੇ ਬਕਾਇਦਾ ਦਰਜ ਹੁੰਦੀ ਆ ਰਜਿਸਟਰ ਦੇ ਵਿੱਚ। ਜਦੋਂ ਸੰਗਤ ਦਰਸ਼ਨ ਮੇਲੇ ਕਰਕੇ ਆ ਕੇ ਫਿਰ ਉਹ ਵੀਲ ਚੇਅਰ ਜਮ੍ਹਾਂ ਕਰਾਉਂਦੀ ਆ, ਤਾਂ ਉਹਦਾ ਜਿਹੜਾ I D proof ਆ ਉਹਨਾਂ ਨੂੰ ਵਾਪਸ ਦਿੱਤਾ ਜਾਂਦਾ। ਦੋ ਮੇਨ ਨੇ, ਇੱਕ ਘੰਟਾ ਘਰ ਸਾਈਡ 'ਤੇ ਅਤੇ ਗੁਰੂ ਅਰਜਨ ਦੇਵ ਨਿਵਾਸ ਦੇ ਨੇੜੇ। ਬਾਕੀ ਖਜ਼ਾਨਾ ਗੇਟ, ਡਿਊਟੀ ਗੇਟ ਅਤੇ ਫੁੱਲਾਂ ਵਾਲੇ ਗੇਟ 'ਤੇ ਵੀ ਸਾਡੇ ਜਿਹੜੇ ਸੇਵਾਦਾਰ ਨੇ ਉਹ ਸੰਗਤਾਂ ਦੇ ਲਈ ਵੀਲ ਚੇਅਰਾਂ ਦੇਣ ਦੇ ਵਾਸਤੇ ਉਪਲਬਧ ਰੱਖਦੇ ਨੇ। ਸੋ ਸੰਗਤਾਂ ਪ੍ਰਤੀ ਬੇਨਤੀ ਹੈ ਕਿ ਇਹਨਾਂ ਜਗ੍ਹਾ ਤੋਂ ਜਿਹੜੀ ਸੰਗਤ ਤੁਰ ਨਹੀਂ ਸਕਦੀ, ਉਹ ਸੰਗਤ ਇਹਨਾਂ ਜਗ੍ਹਾ ਤੋਂ ਵੀਲ ਚੇਅਰ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਮੇਲੇ ਕਰ ਸਕਦੇ ਨੇ। ਜਦੋਂ ਵੀਲ ਚੇਅਰ ਅਸੀਂ ਮੰਨ ਲਓ ਘੰਟਾ ਘਰ ਸਾਈਡ 'ਤੇ ਉਹਦੀ ਜਾਣਾ, ਤਾਂ ਉਹ ਵੀਲ ਚੇਅਰ ਲਿਫਟ ਰਾਹੀਂ ਥੱਲੇ ਉਤਰਦੀ ਉਤਰਦੀ ਆ। ਉਹ ਸੰਗਤ ਜਿਹੜੀ ਉਹ ਸਰੋਵਰ ਦੀ ਪਰਿਕਰਮਾ ਕਰਕੇ ਦਰਸ਼ਨੀ ਡਿਊਟੀ ਤੱਕ ਜਿਹੜੀ ਇਹ ਵੀਲ ਚੇਅਰ ਜਾਂਦੀ ਆ, ਦਰਸ਼ਨੀ ਡਿਊਟੀ ਤੋਂ ਅੱਗੇ ਵੀਲ ਚੇਅਰ ਨਹੀਂ ਜਾਂਦੀ। ਸੋ ਐਸੇ ਤਰ੍ਹਾਂ ਫੁੱਲਾਂ ਵਾਲੇ ਗੇਟ ਆ ਜਾਂ ਖਜ਼ਾਨਾ ਗੇਟ ਆ ਜਾਂ ਇੱਧਰੋਂ ਲੰਗਰ ਵਾਲੀ ਸਾਈਡ ਤੋਂ ਆ, ਇਹ ਜਿਹੜੀਆਂ ਵੀਲ ਚੇਅਰਾਂ ਨੇ ਇਹ ਪੂਰੀ ਪਰਿਕਰਮਾ ਕਰਕੇ ਦਰਸ਼ਨੀ ਡਿਊਟੀ ਤੱਕ ਜਾ ਸਕਦੀਆਂ ਨੇ ਅਤੇ ਵੀਲ ਚੇਅਰ ਨੂੰ ਦਰਸ਼ਨੀ ਡਿਊਟੀ ਤੋਂ ਸੱਚਖੰਡ ਹਰਿਮੰਦਰ ਸਾਹਿਬ ਤੱਕ ਨਹੀਂ ਜਾਂ ਜਾਣ ਦਿੱਤਾ ਜਾਂਦਾ। ਉੱਥੇ ਸਾਡੇ ਜੇ ਕੋਈ ਸੇਵਾਦਾਰ ਤੁਰਨ ਵਾਲਾ, ਉਹਨੂੰ ਤੋਰ ਕੇ ਲੈ ਕੇ ਜਾਂਦੇ ਨੇ। ਜੇਕਰ ਕੋਈ ਸੰਗਤ ਨੂੰ ਚੁੱਕ ਕੇ ਲੈ ਕੇ ਜਾਣਾ, ਇਹ ਸੰਗਤ ਦੀ ਮਰਜ਼ੀ ਆ ਵੀ ਉਹਨਾਂ ਨੂੰ ਆਪ ਚੁੱਕਣਾ ਜਾਂ ਸਾਡੇ ਰਾਹੀਂ ਨਮਸਕਾਰ ਕਰਾਉਣੀ ਆ। ਜੋ ਸੰਗਤ ਦੀ ਭਾਵਨਾ ਹੁੰਦੀ ਆ, ਅਸੀਂ ਉਹ ਸੰਗਤ ਦੀ ਭਾਵਨਾ ਮੁਤਾਬਕ ਜੇ ਸੰਗਤ ਲੈ ਕੇ ਜਾਣਾ ਚਾਹੁੰਦੀ ਆ ਤਾਂ ਸੰਗਤ ਲੈ ਕੇ ਜਾਂਦੀ ਆ, ਜੇ ਸਾਡੇ ਸੇਵਾਦਾਰ ਰਾਹੀਂ ਜਾਣਾ ਚਾਹੁੰਦੀ ਆ ਦਰਸ਼ਨ ਮੇਲੇ ਕਰਨ ਵਾਸਤੇ ਤਾਂ ਸਾਡਾ ਸੇਵਾਦਾਰ ਵੀ ਅੰਦਰ ਨਮਸਕਾਰ ਕਰਾਉਂਦਾ। ਸੋ ਇਹ ਵੀਲਚੇਅਰਾਂ ਤੋਂ ਇਲਾਵਾ ਤਿੰਨ ਜਗ੍ਹਾ 'ਤੇ ਜਿਹੜੀਆਂ ਇਲੈਕਟ੍ਰੋਨਿਕ ਚੇਅਰਾਂ ਲੱਗੀਆਂ ਹੋਈਆਂ ਨੇ। ਇੱਕ ਲੱਗੀ ਵੀ ਆ ਖਜ਼ਾਨਾ ਡਿਊਟੀ ਗੇਟ 'ਤੇ ਲੱਗੀ ਵੀ ਆ ਜੀ, ਅਤੇ ਦੂਸਰੀ ਲੱਗੀ ਆ ਆਟਾ ਮੰਡੀ 'ਤੇ, ਇੱਕ ਝੰਡਾ ਬੁੰਗਾ ਦਰਸ਼ਨੀ ਗੇਟ 'ਤੇ। ਇਸ ਜਗ੍ਹਾ 'ਤੇ ਜਦੋਂ ਅਸੀਂ ਥੱਲੇ ਉਤਰਦੇ ਹਾਂ, ਉਹ ਇਸ ਜਗ੍ਹਾ 'ਤੇ ਇਲੈਕਟ੍ਰੋਨਿਕ ਚੇਅਰਾਂ ਲੱਗੀਆਂ ਹੋਈਆਂ ਨੇ। ਸੰਗਤ ਜਿਨ੍ਹਾਂ ਦੇ ਗੋਡੇ ਨਹੀਂ ਕੰਮ ਕਰਦੇ ਜਾਂ ਤੁਰਨ ਤੋਂ ਅਸਮਰੱਥ ਆ, ਉਹ ਇਹਨਾਂ ਇਲੈਕਟ੍ਰੋਨਿਕ ਵੀਲ ਚੇਅਰਾਂ 'ਤੇ ਬੈਠ ਕੇ ਆਰਾਮ ਨਾਲ ਥੱਲੇ ਉਤਰ ਸਕਦਾ, ਉਤਰ ਕੇ ਫਿਰ ਦਰਸ਼ਨ ਮੇਲੇ ਕਰਕੇ ਜਦੋਂ ਬਾਹਰ ਆਉਣਾ ਫਿਰ ਇਹ ਇਲੈਕਟ੍ਰੋਨਿਕ ਚੇਅਰ ਦੀ ਵਰਤੋਂ ਕਰ ਸਕਦਾ। ਸੋ ਸੰਗਤਾਂ ਪ੍ਰਤੀ ਬੇਨਤੀ ਆ ਕਿ ਜਦੋਂ ਅਸੀਂ ਦਰਸ਼ਨ ਮੇਲੇ ਕਰਨੇ ਨੇ, ਖਾਸ ਕਰਕੇ ਜਿਹੜਾ ਕੋਈ ਮਰੀਜ਼ ਆ, ਕੋਈ ਤੁਰਨ ਤੋਂ ਅਸਮਰੱਥ ਆ, ਉਹ ਬੰਦਾ ਹੀ ਇਹਨਾਂ ਵੀਲ ਚੇਅਰਾਂ ਨੂੰ ਵਰਤੇ, ਉਹ ਬੰਦਾ ਹੀ ਇਲੈਕਟ੍ਰੋਨਿਕ ਚੇਅਰਾਂ ਨੂੰ ਵਰਤੇ, ਦੂਸਰੇ ਬੰਦੇ ਇਹਨਾਂ ਇਲੈਕਟ੍ਰੋਨਿਕ ਚੇਅਰਾਂ ਤੋਂ ਵਰਤਣ ਤੋਂ ਗੁਰੇਜ਼ ਕਰੇ। ਸੋ ਬਹੁਤ ਸਾਰੀ ਸੰਗਤ ਇੱਥੇ ਦਰਸ਼ਨ ਮੇਲੇ ਕਰਨ ਆਉਂਦੀ ਆ। ਸਾਰੀਆਂ ਸੰਗਤਾਂ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਦੇ ਵੱਲੋਂ ਹੁਣ ਯੁੱਧ ਨਸ਼ਾ ਵਿਰੁੱਧ ਸਿਲੇਬਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਬੱਚਿਆਂ ਨੂੰ ਹੁਣ ਨਸ਼ਿਆਂ ਨੂੰ ਲੈ ਕੇ ਜਾਣਕਾਰੀ ਦਿੱਤੀ ਜਾਵੇਗੀ। ਖਾਸ ਕਰਕੇ ਸਰਕਾਰੀ ਸਕੂਲ ਦੇ ਵਿੱਚ ਹੁਣ ਬੱਚਿਆਂ ਨੂੰ ਨਸ਼ਿਆਂ ਨੂੰ ਲੈ ਕੇ ਖਾਸ ਤੌਰ ਤੇ ਇੱਕ ਕਲਾਸ ਵੀ ਦਿੱਤੀ ਜਾਵੇਗੀ। ਹਰ ਪੰਦਰਾਂ ਦਿਨਾਂ ਦੇ ਵਿੱਚ ਬੱਚਿਆਂ ਨੂੰ ਇੱਕ ਵਾਰ ਕਲਾਸ ਦਿੱਤੀ ਜਾਵੇਗੀ, ਜਿਸ ਵਿੱਚ ਬੱਚਿਆਂ ਨੂੰ ਨਸ਼ਿਆਂ ਨੂੰ ਲੈ ਕੇ ਜਾਣਕਾਰੀ ਦਿੱਤੀ ਜਾਵੇਗੀ।
ਬੜਾ ਸ਼ਾਨਦਾਰ ਸਕੂਲ ਬਣਿਆ, ਵਧਾਈ ਦਿੰਦਾ ਮੈਂ ਇੱਥੋਂ ਦੇ ਅਧਿਆਪਕਾਂ ਨੂੰ, ਬੱਚਿਆਂ ਨੂੰ। ਬੱਚਿਆਂ ਨਾਲ ਗੱਲਬਾਤ ਕਰਕੇ ਆਏ ਆ, ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ। ਅੱਜ ਇੱਕ ਅਲੱਗ ਕਿਸਮ ਦਾ ਪ੍ਰੋਗਰਾਮ ਹੈ। ਇਹੋ ਜਿਹੇ ਪ੍ਰੋਗਰਾਮ ਸਾਨੂੰ ਕਰਨੇ ਨਹੀਂ ਚਾਹੀਦੇ ਸੀ, ਜਾਂ ਇਹੋ ਜਿਹੇ ਪ੍ਰੋਗਰਾਮ ਵਾਸਤੇ ਹਾਲਾਤ ਪੰਜਾਬ 'ਚ ਹੋਣੇ ਨਹੀਂ ਚਾਹੀਦੇ ਸੀ। ਪਰ ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਕਿਹਾ ਕਿ ਪੰਦਰਾਂ ਕੁ ਸਾਲਾਂ ਦੇ ਵਿੱਚ ਹੀ ਉਹਨਾਂ ਨੇ ਪੁਰਾਣੀਆਂ ਲਾਲਚੀ, ਭ੍ਰਿਸ਼ਟਾਚਾਰੀ ਤੇ ਨਸਲਕੁਸ਼ੀ ਕਰਨ ਵਾਲੀਆਂ ਸਰਕਾਰਾਂ ਨੇ ਆਪਣੇ ਲਾਲਚਾਂ ਕਰਕੇ ਅੱਜ ਇਹੋ ਜਿਹਾ ਹਾਲਾਤ ਪੰਜਾਬ ਦੇ ਵਿੱਚ ਬਣਾਤੇ ਕਿ ਸਾਡੇ ਤੇ ਦਾਗ ਲੱਗ ਗਿਆ ਚਿੱਟੇ ਦਾ। ਫਿਲਮਾਂ ਬਣਨ ਲੱਗ ਗਈਆਂ, ਡੋਪ ਟੈਸਟ ਹੋਣ ਲੱਗ ਗਏ, ਰੀਹੈਬ ਸੈਂਟਰ ਖੁੱਲਣ ਲੱਗ ਗਏ। ਪਰ ਫੇਰ ਆਪਾਂ ਪੰਜਾਬੀ ਆ, ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਹਾਵਤ ਹੈ ਇਹ।
ਇਸ ਮੁਹਿੰਮ ਦੇ ਵਿੱਚ ਪੈ ਗਏ ਫਿਰ ਆਪਾਂ ਕਿ ਇਹ ਅਲਾਮਤ ਵੀ, ਇਹ ਦੋਸ਼ ਵੀ, ਇਹ ਧੱਬਾ ਵੀ ਲਾਹ ਕੇ ਹਟਣਾ। ਸਾਨੂੰ ਟਾਈਮ ਲੱਗ ਗਿਆ, ਯੁੱਧ ਯੁੱਧ ਦੀ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ। ਸਾਨੂੰ ਟਾਈਮ ਲੱਗਿਆ ਬਹੁਤ, ਅਸੀਂ ਰੇਕੀ ਕੀਤੀ ਕਿ ਕਿੱਥੇ ਨਸ਼ਾ ਵਿਕਦਾ, ਕੌਣ ਵੇਚਦਾ, ਜਦੋਂ ਸਪਲਾਈ ਲਾਈਨ ਟੁੱਟੂਗੀ ਕਿੰਨੇ ਜਾਣੇ ਵਿਦਡਰਾਅਲ ਸਿੰਪਟਮਸ ਜਾਣਗੇ, ਤੜਫਣਗੇ, ਫਿਰ ਉਹਨਾਂ ਨੂੰ ਕਿੱਥੇ ਇਲਾਜ ਕਰਾਂਗੇ, ਉਹਨਾਂ ਨੂੰ ਅੱਗੇ ਟ੍ਰੇਨਿੰਗ ਦੇ ਕੇ ਕੋਈ ਕਿਸੇ ਨਾ ਕਿਸੇ ਕੰਮ ਤੇ ਦੁਬਾਰਾ ਕਿਵੇਂ ਲਾਵਾਂਗੇ, ਕਿਤੇ ਦੁਬਾਰਾ ਵਾਪਸ ਨਾ ਆ ਜਾਣ ਉਸੇ ਨਸ਼ਿਆਂ ਦੇ ਦਲਦਲ 'ਚ। ਆ ਸਾਨੂੰ ਇਸ ਕੰਮ ਨੂੰ ਟਾਈਮ ਲੱਗ ਗਿਆ ਤੇ ਜਦੋਂ ਅਸੀਂ ਤਿਆਰ ਕਰ ਲਿਆ ਪੂਰਾ ਨਕਸ਼ਾ, ਉਸੇ ਦਿਨ ਹੀ ਅਸੀਂ ਮੁਹਿੰਮ ਸ਼ੁਰੂ ਕਰਤੀ। ਅੱਜ ਪੂਰੇ ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਡੇਢ ਸੌ ਦਿਨ ਤੋਂ ਵੱਧ ਹੋ ਗਿਆ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੰਚਾਇਤਾਂ ਨੇ ਮਤੇ ਪਾ ਕੇ ਦੇਤੇ ਕਿ ਅਸੀਂ ਆਪਣੇ ਪਿੰਡ 'ਚ ਨਾ ਤਾਂ ਕੋਈ ਡਰੱਗ ਵਿਕਣ ਦੇਵਾਂਗੇ, ਜੇ ਕੋਈ ਸਾਡੇ ਪਿੰਡ ਦਾ ਵੇਚਦਾ ਹੋਊਗਾ ਅਸੀਂ ਉਹਦੀ ਜ਼ਮਾਨਤ ਨਹੀਂ ਕਰਾਉਣੀ, ਅਸੀਂ ਥਾਣੇ 'ਚ ਉਹਨੂੰ ਛਡਾਉਣ ਨਹੀਂ ਜਾਣਾ, ਕਿਉਂਕਿ ਲੋਕ ਲਹਿਰ ਬਣੇ ਬਿਨਾਂ ਇਹ ਮੰਜ਼ਿਲ ਸਰ ਨਹੀਂ ਕੀਤੀ ਜਾ ਸਕਦੀ। ਹੁਣ ਲੋਕ ਲਹਿਰ ਬਣ ਚੁੱਕੀ ਹੈ। ਫਿਰ ਅਸੀਂ ਸੋਚਿਆ ਕਿ ਚਲੋ ਜਿਹੜੇ ਬੱਚੇ ਬੁਰੀ ਸੰਗਤ 'ਚ ਪੈ ਗਏ, ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਆ, ਜਿਹੜੇ ਡਰੱਗ ਲੈਂਦੇ ਅਸੀਂ ਉਹਨਾਂ ਨੂੰ ਕੋਈ ਕ੍ਰਿਮੀਨਲ ਨਹੀਂ ਕਹਿੰਦੇ ਜਾਂ ਕੋਈ ਤਸਕਰ ਨਹੀਂ ਹੈਗੇ, ਉਹ ਤਾਂ ਉਹ ਤਾਂ ਪੇਸ਼ੈਂਟ ਨੇ, ਉਹ ਤਾਂ ਬੁਰੀ ਸੰਗਤ 'ਚ ਪੈ ਗਏ। ਅਸੀਂ ਕਿਹਾ ਵੀ ਨਾਲ ਨਾਲ ਹੁਣ ਆਪਾਂ ਪਿਛਲੀ ਪੀੜ੍ਹੀ ਜਿਹੜੀ ਆ ਰਹੀ ਹੈ ਉਹਨੂੰ ਇਸ ਤੋਂ ਪਹਿਲਾਂ ਕਿ ਉਹਨਾਂ ਦਾ ਵੀ ਇਲਾਜ ਕਰਾਉਣਾ ਪਵੇ, ਆਪਾਂ ਪਹਿਲਾਂ ਹੀ ਉਹਨਾਂ ਨੂੰ, ਆਪਣੇ ਪੰਜਾਬੀ ਦੀ ਕਹਾਵਤ ਹੈ ਇਲਾਜ ਨਾਲੋਂ ਪਰਹੇਜ਼ ਚੰਗਾ, ਆਪਾਂ ਉਹਨਾਂ ਨੂੰ ਪਹਿਲਾਂ ਹੀ ਦੱਸੀਏ ਕਿ ਇਸ ਪਾਸੇ ਨਾ ਜਾਇਓ, ਇਹ ਪਾਸਾ ਬਹੁਤ ਖਤਰਨਾਕ ਹੈ, ਇਹ ਤਬਾਹੀ ਵਾਲਾ ਪਾਸਾ ਹੈ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਅਸੀਂ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।